Babulpreet Kaur YouTube channel ਤੇ ਤੁਹਾਡਾ ਸਵਾਗਤ ਹੈ ਜੀ। ਠੀਕ ਹੈ, ਆਪਣੇ ਚੈਨਲ ਨੂੰ ਪੂਰੀ ਸਪੋਰਟ ਕਰੋ। ਆਪਾਂ ਲਾਈਵ ਵੀ ਹੁੰਦੇ ਆ 5 ਵਜੇ, ਇੱਕ 1 ਵਜੇ ਤੇ ਇੱਕ 5 ਵਜੇ। ਤੇ ਇਹ ਆਪਣਾ ਚੈਨਲ ਹੈ, ਇਹਨੂੰ ਵੀ ਸਪੋਰਟ ਕਰੋ। ਬੀਬੀ ਛੱਡ ਨੀ ਪੀੜੀ ਦਾ ਪਾਵਾ ਨੀ, ਸਾਡਾ ਕਾਹਦਾ ਦਾਵਾ ਨੀ, ਦਾਵੇ ਵਾਲੇ ਲੈ ਨੀ ਚੱਲੇ। ਬੀਬੀ ਛੱਡ ਨੀ ਪੀੜੀ ਦਾ ਪਾਵਾ ਨੀ, ਸਾਡਾ ਕਾਹਦਾ ਦਾਵਾ ਨੀ, ਦਾਵੇ ਵਾਲੇ ਲੈ ਨੀ ਚੱਲੇ। ਬੀਬੀ ਬੀਬੀ ਛੱਡ ਨੀ ਪੀੜੀ ਦੀ ਡੋਰ ਨੀ, ਸਾਡਾ ਕਾਹਦਾ ਜ਼ੋਰ ਨੀ, ਜ਼ੋਰਾਂ ਵਾਲੇ ਲੈ ਨੀ ਚੱਲੇ। ਬੀਬੀ ਛੱਡ ਨੀ ਪੀੜੀ ਦੀ ਡੋਰ ਨੀ, ਸਾਡਾ ਕਾਹਦਾ ਜ਼ੋਰ ਨੀ, ਜ਼ੋਰਾਂ ਵਾਲੇ ਲੈ ਨੀ ਚੱਲੇ। ਬੀਬੀ ਬੀਬੀ ਛੱਡ ਨੀ ਪੀੜੀ ਦੀਆਂ ਮੇਖਾਂ ਨੀ, ਸਾਡਾ ਕਾਹਦਾ ਲੇਖਾ ਨੀ, ਲੇਖਾਂ ਵਾਲੇ ਲੈ ਨੀ ਚੱਲੇ। ਬੀਬੀ ਛੱਡ ਨੀ ਪੀੜੀ ਦੀਆਂ ਮੇਖਾਂ ਨੀ, ਸਾਡਾ ਕਾਹਦਾ ਲੇਖਾ ਨੀ, ਲੇਖਾਂ ਵਾਲੇ ਲੈ ਨੀ ਚੱਲੇ। ਬੀਬੀ ਬੀਬੀ ਛੱਡ ਨੀ ਬੀਬੀ ਪੀੜੀ ਦੀ ਬਾਹੀ ਨੀ, ਤੂੰ ਗਈ ਹੁਣ ਵਿਆਹੀ ਨੀ, ਵਿਆਹੁਣ ਵਾਲੇ ਲੈ ਨੀ ਚੱਲੇ। ਬੀਬੀ ਛੱਡ ਨੀ ਪੀੜੀ ਦੀ ਬਾਹੀ ਨੀ, ਤੂੰ ਹੁਣ ਗਈ ਵਿਆਹੀ ਨੀ, ਵਿਆਹੁਣ ਵਾਲੇ ਲੈ ਨੀ ਗਏ। ਬੀਬੀ ਛੱਡ ਨੀ ਪੀੜੀ ਦਾ ਪਾਵਾ ਨੀ, ਸਾਡਾ ਕਾਹਦਾ ਦਾਵਾ ਨੀ, ਦਾਵੇ ਵਾਲੇ ਲੈ ਨੀ ਚੱਲੇ। ਬੀਬੀ ਬੀਬੀ ਛੱਡ ਨੀ ਪੀੜੀ ਦਾ ਪਾਵਾ ਨੀ, ਸਾਡਾ ਕਾਹਦਾ ਦਾਵਾ ਨੀ, ਦਾਵੇ ਵਾਲੇ ਲੈ ਨੀ ਚੱਲੇ। ਬੀਬੀ। ਅੰਤ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ। ਪਲੀਜ਼ ਮੇਰੀ ਪੂਰੀ ਵੀਡੀਓ ਜੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਆਪਾਂ ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਚੀਜ਼ਾਂ ਲਿਆਂਦੇ ਰਹਾਂਗੇ। ਅੰਤ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਜ਼ਿਆਦਾ ਧੰਨਵਾਦ ਜੀ। Thank you.